ਪੰਜਾਬ ਸਰਕਾਰ ਵੱਲੋਂ ਸੂਬੇ 'ਚ ਹਾਈਬ੍ਰਿਡ ਝੋਨੇ ਦੀ ਬਿਜਾਈ ਤੇ ਰੋਕ ਲਗਾ ਦਿੱਤੀ ਗਈ ਹੈ ਅਤੇ ਇਸ ਪਾਬੰਦੀ ਕਾਰਨ ਫਾਜ਼ਿਲਕਾ, ਬਠਿੰਡਾ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਕਿਸਾਨਾਂ 'ਚ ਭਾਰੀ ਨਾਰਾਜ਼ਗੀ ਵੇਖਣ ਨੂੰ ਮਿਲ ਰਹੀ ਹੈ। ਇਹਨਾਂ ਇਲਾਕਿਆਂ ਦੇ ਕਿਸਾਨਾਂ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਦੇ ਇਲਾਕਿਆਂ 'ਚ ਪਾਣੀ ਖਾਰਾ ਹੋਣ ਕਰਕੇ ਉਹਨਾਂ ਲਈ ਹੋਰ ਕਿਸਮਾਂ ਦੇ ਝੋਨੇ ਦੀ ਬਿਜਾਈ ਫਾਇਦੇਮੰਦ ਸਾਬਤ ਨਹੀਂ ਹੋਵੇਗੀ, ਜਿਸ ਕਾਰਨ ਉਹਨਾਂ ਦੀ ਆਮਦਨ ਤੇ ਵੀ ਭਾਰੀ ਅਸਰ ਪੈਣ ਦੀ ਸੰਭਾਵਨਾ ਹੈ। ਹਾਈਬ੍ਰਿਡ ਝੋਨਾ ਸਿਰਫ ਤੇ ਸਿਰਫ ਖਾਰੇ ਪਾਣੀ ਤੇ ਹੁੰਦਾ ਹੈ, ਜੋ ਕਿ ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ ਅਤੇ ਬਠਿੰਡਾ ਦੇ ਕੁਝ ਇਲਾਕਿਆਂ ਵਿੱਚ ਹੀ ਉਪਲਬਧ ਹੁੰਦਾ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਾਈਬ੍ਰਿਡ ਤੋਂ ਬਿਨਾਂ ਹੋਰ ਕਿਸੇ ਕਿਸਮ ਦਾ ਝੋਨਾ ਨਹੀਂ ਹੋ ਸਕਦਾ। ਇਸ ਲਈ ਸਾਨੂੰ ਮਜਬੂਰਨ ਹਾਈਬ੍ਰਿਡ ਝੋਨਾ ਹੀ ਲਗਾਉਣਾ ਪਵੇਗਾ। ਪਰ ਜੇਕਰ ਅਸੀਂ ਹਾਈਬ੍ਰਿਡ ਝੋਨਾ ਲਗਾਉਂਦੇ ਹਾਂ ਤਾਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ।
ਪੰਜਾਬ ਦੇ ਤਿੰਨ ਉਹ ਜ਼ਿਲ੍ਹੇ ਜਿਹੜੇ ਰਾਜਸਥਾਨ ਹਰਿਆਣਾ ਬਾਰਡਰ ਦੇ ਨਾਲ ਲੱਗਦੇ ਨੇ ਅਤੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਸੇ ਸਮੇਂ ਸੇਮ ਦੀ ਸਮੱਸਿਆ ਰਹੀ ਵੀ ਆ ਅਤੇ ਕੁਝ ਥਾਵਾਂ ਤੇ ਸੇਮ ਦੀ ਸਮੱਸਿਆ ਹਜੇ ਵੀ ਜਿਹੜੀ ਮਿਲਦੀ ਆ। ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਧਰਤੀ ਹੇਠਲਾ ਪਾਣੀ ਆ ਉਹ ਕਾਫੀ ਹੱਦ ਤੱਕ ਖਾਰਾ ਹੋ ਚੁੱਕਿਆ ਅਤੇ ਜਿਸ ਕਰਕੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪਿਛਲੇ ਇੱਕ ਕਾਫੀ ਲੰਬੇ ਅਰਸੇ ਤੋਂ ਜੋ ਹਾਈਬ੍ਰਿਡ ਝੋਨਾ ਉਹੀ ਕਿਸਾਨਾਂ ਵੱਲੋਂ ਲਗਾਇਆ ਜਾਂਦਾ, ਕਿਉਂਕਿ ਹਾਈਬ੍ਰਿਡ ਝੋਨਾ ਲਗਾਉਣ ਵਾਸਤੇ ਜਿਹੜਾ ਪਾਣੀ ਆ ਉਹ ਖਾਰੇ ਪਾਣੀ ਦੇ ਉੱਪਰ ਜਿਹੜਾ ਪਲ ਜਾਂਦਾ। ਪਰ ਪਿਛਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਹਾਈਬ੍ਰਿਡ ਝੋਨੇ ਨੂੰ ਲੈ ਕੇ ਜਿਹੜਾ ਰੋਕ ਲਗਾ ਦਿੱਤੀ ਗਈ, ਇਹ ਜਿਹੜੀਆਂ ਪਾਬੰਦੀਆਂ ਲਗਾ ਦਿੱਤੀਆਂ ਗਈਆਂ ਨੇ ਕਿ ਕਿਸਾਨਾਂ ਨੇ ਹਾਈਬ੍ਰਿਡ ਝੋਨਾ ਨਹੀਂ ਲਗਾਉਣਾ। ਪਰ ਉਸ ਤੋਂ ਬਾਅਦ ਕਿਸਾਨਾਂ ਦੀਆਂ ਤਿਆਰੀਆਂ ਕਿਸ ਤਰੀਕੇ ਦੀਆਂ ਚੱਲ ਰਹੀਆਂ ਨੇ, ਕਿ ਕਿਸਾਨਾਂ ਕੋਲ ਕੀ ਰਾਸਤੇ ਬਚਦੇ ਨੇ, ਕਿਉਂਕਿ ਪਨੀਰੀਆਂ ਵੱਖੋ ਵੱਖਰੀਆਂ ਜਿਹੜੀਆਂ ਕਹਿ ਸਕਦੇ ਕਿਸਮਾਂ ਨੇ ਝੋਨੇ ਦੀਆਂ, ਉਹਨਾਂ ਕਿਸਮਾਂ ਦੀਆਂ ਜਿਹੜੀਆਂ ਪਨੀਰੀਆਂ ਨੇ ਉਹ ਕਿਸਾਨਾਂ ਵੱਲੋਂ ਲਗਾਈਆਂ ਜਾ ਰਹੀਆਂ ਨੇ। ਇਹ ਅੱਜ ਤੋਂ ਕੁਝ ਦਿਨਾਂ ਬਾਅਦ ਝੋਨੇ ਦੀ ਜਿਹੜੀ ਲਵਾਈ ਆ ਉਹ ਸ਼ੁਰੂ ਹੋ ਜਾਏਗੀ, ਖੇਤ ਜਿਹੜੇ ਕਿਸਾਨਾਂ ਵੱਲੋਂ ਤਿਆਰ ਕਰ ਲਏ ਗਏ ਨੇ। ਪਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੀ ਕਿਸਾਨਾਂ ਕੋਲ ਕੋਈ ਹੋਰ ਰਾਸਤਾ ਹਾਈਬ੍ਰਿਡ ਝੋਨੇ ਤੋਂ ਇਲਾਵਾ ਬਚਦਾ ਜਾਂ ਕਹਿ ਸਕਦੇ ਸਿਰਫ ਹਾਈਬ੍ਰਿਡ ਦਾ ਹੀ ਇੱਕ ਰਾਸਤਾ ਕਿਸਾਨਾਂ ਕੋਲ ਹੈ? ਸਾਡੇ ਨਾਲ ਕੁਝ ਕਿਸਾਨ ਵੀ ਮੌਜੂਦ ਨੇ ਖੇਤ ਦੇ ਵਿੱਚ, ਉਹਨਾਂ ਦੇ ਜਿਹੜੇ ਅਸੀਂ ਕਿਸਾਨਾਂ ਦੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਭਾਈ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੋਏਗਾ, ਹਾਈਬ੍ਰਿਡ ਝੋਨਾ ਲਗਾਉਣ ਨੂੰ ਲੈ ਕੇ ਪਾਬੰਦੀਆਂ ਲਗਾ ਦਿੱਤੀਆਂ ਪ੍ਰਸ਼ਾਸਨ ਨੇ, ਹੁਣ ਕਿਸਾਨਾਂ ਕੋਲ ਕੀ ਰਾਸਤਾ ਬਚਦਾ? ਕੀ ਹਾਈਬ੍ਰਿਡ ਝੋਨੇ ਤੋਂ ਇਲਾਵਾ ਕੋਈ ਹੋਰ ਰਾਸਤਾ ਹੈ ਕਿਸਾਨਾਂ ਕੋਲ?
ਹਾਈਬ੍ਰਿਡ ਝੋਨੇ ਤੋਂ ਇਲਾਵਾ ਇਸ ਏਰੀਏ 'ਚ ਜਿੱਥੇ ਪਾਣੀ ਹੈਗਾ ਤਿੰਨ ਨੰਬਰ ਤੋਂ ਉੱਪਰ, ਠੀਕ ਹੈ, ਜਾਂ ਨਹਿਰੀ ਪਾਣੀ ਦੀ ਕਮੀ ਹੈ ਅਤੇ ਗਰਾਊਂਡ ਵਾਟਰ ਚੰਗਾ ਨਹੀਂ ਗਾ, ਹੋਰ ਕੋਈ ਆਪਸ਼ਨ ਹੈ ਨਹੀਂ ਗੀ। ਜਾਂ ਸਰਕਾਰ ਸਾਨੂੰ ਦੱਸੇ ਵੀ ਤੁਹਾਨੂੰ ਆਹ ਫਸਲ ਬੀਜੋ ਅਤੇ ਤੁਹਾਨੂੰ ਅਸੀਂ ਆਹ ਦੇਵਾਂਗੇ, ਐਮ ਐਸ ਪੀ ਦੇਵਾਂਗੇ, ਜਿਹੜੀ ਸਾਡੀ ਫਸਲ ਇੱਥੇ ਹੋ ਜੇ, ਅਸੀਂ ਬੀਜਣ ਨੂੰ ਤਿਆਰ ਹੈ। ਸਾਨੂੰ ਝੋਨੇ ਦਾ ਕੀ ਸ਼ੌਂਕ ਹੈ ਜੀ।
ਯਾਨੀ ਕਿ ਇਸ ਇਲਾਕੇ ਦੇ ਵਿੱਚ ਪਾਣੀ ਖਾਰਾ ਅਤੇ ਝੋਨਾ ਇੱਥੇ ਹਾਈਬ੍ਰਿਡ ਹੀ ਹੁੰਦਾ।
ਹਾਂ ਹਾਂ, ਹੋਰ ਕੋਈ ਫਸਲ ਦੱਸੇ ਐਮ ਐਸ ਪੀ 'ਤੇ ਵੀ ਉਹ ਖਰੀਦੂ ਸਰਕਾਰ, ਅਸੀਂ ਲਾਉਣ ਨੂੰ ਤਿਆਰ ਹਾਂ ਜੀ। ਅਸੀਂ ਝੋਨੇ ਤੋਂ ਕੀ ਲੈਣਾ ਜੀ, ਨਾ ਪਾਣੀ ਹੈ ਨਹੀਂ ਜੀ ਝੋਨੇ ਵਾਲਾ।
ਹੂੰ ਪਾਬੰਦੀ ਪਾਬੰਦੀਆਂ ਲਗਾਈਆਂ ਗਈਆਂ, ਕੋਈ ਰਾਹ ਦੱਸਿਆ ਗਿਆ ਕਿ ਚਲੋ ਤੁਹਾਨੂੰ ਇਸ ਝੋਨੇ ਵੱਲ ਨਹੀਂ ਜਾਣਾ, ਤੁਸੀਂ ਹੋਰ ਕੋਈ?
ਹਾਂ, ਰਾਹ ਨਹੀਂ, ਉਹਨਾਂ ਨੇ ਰਾਹ ਆਹੀ ਦੱਸਿਆ ਯੂਨੀਵਰਸਿਟੀ ਨੇ ਜਿਹੜੇ ਰਿਕਮੈਂਡਡ ਹੈ, ਉਹ ਚੰਗੇ ਪਾਣੀ ਦੀਆਂ ਵੈਰਾਈਟੀਆਂ ਹੈਗੀਆਂ, ਜਾਂ ਤਾਂ ਵਾਟਰ ਗਰਾਊਂਡ ਵਾਟਰ ਅੱਛਾ ਹੈ ਜਿਹੜੇ ਏਰੀਏ 'ਚ ਉੱਥੇ ਹੁੰਦੀਆਂ ਉਹ, ਜਾਂ ਜਿਨ੍ਹਾਂ ਦੇ ਨਹਿਰੀ ਪਾਣੀ ਬਹੁਤ ਹੈ ਜ਼ਿਆਦਾ, ਉਹ ਵੀ ਆਪਦਾ ਵਨ ਫੋਰਥ ਟੋਟਲ ਐਗਰੀਕਲਚਰ ਲੈਂਡ ਦਾ ਬੀਜ ਸਕਦੇ ਉਹ, ਜ਼ਿਆਦਾ ਉਹ ਵੀ ਨਹੀਂ ਕਰ ਸਕਦੇ ਉਹ।
ਹੂੰ ਹੂੰ ਅੱਛਾ, ਜਾਣੀ ਕਿ ਜਾਣੀ ਕਿ ਜੇਕਰ ਅੱਠ ਕਿੱਲੇ ਨੇ ਤਾਂ ਦੋ ਕਿੱਲੇ ਨਹਿਰੀ ਪਾਣੀ ਨਾਲ ਪਲਣ।
ਨਹਿਰੀ ਪਾਣੀ ਨਾਲ ਝੋਨਾ ਨਹੀਂ ਪਲਦਾ ਹੁੰਦਾ ਜੀ। ਹਾਂ, ਦੋ ਕਿੱਲੇ ਹੀ ਹੋਊਗਾ ਜੀ। ਹਾਂ, ਛੇ ਕਿੱਲੇ ਕੁਛ ਕਰੇ ਆਪਦਾ, ਹੋਰ ਕੁਛ ਕਰੇ।
ਹੂੰ ਫਿਰ ਹੁਣ ਕਿਸਾਨ ਕੀ ਕਰੂਗਾ? ਕਿਉਂਕਿ ਹਾਈਬ੍ਰਿਡ ਤੁਸੀਂ ਆਖਿਆ ਕਿ ਹੋਰ ਕਿਸਮਾਂ ਦੇ ਤਾਂ ਐਮਐਸਪੀ ਵਗੈਰਾ ਜਾਂ ਕੋਈ ਦਿੱਕਤਾਂ ਆ ਜਾਂਦੀਆਂ ਨੇ, ਹਾਈਬ੍ਰਿਡ ਸਰਕਾਰ ਨਹੀਂ ਲਗਾਉਂਦੇ ਰਹੀ, ਕਿਸਾਨ ਖੇਤ ਦੇ ਵਿੱਚ ਕੀ ਕਰੂ ਫਿਰ?
ਕਿਸਾਨਾਂ ਤੋਂ ਮੰਗ ਹੈ, ਪਹਿਲਾਂ ਹਾਈਬ੍ਰਿਡ ਦਾ ਸੀਡ ਹੀ ਨਹੀਂ ਮਿਲ ਰਿਹਾ ਜੀ।
ਅੱਛਾ।
ਮਾਰਕੀਟ ਜਾਂਦੇ ਆ, ਉਹ ਕਹਿੰਦੇ ਵੀ ਸਰਕਾਰ ਨੇ ਬੈਨ ਕਰ ਰੱਖਿਆ, ਸੀਡ ਨਹੀਂ ਤੁਹਾਨੂੰ ਮਿਲਦਾ।
ਹੂੰ
ਜੇ ਕੋਈ ਕਿਸਾਨ ਚੋਰੀ ਛੁਪੇ ਇੱਧਰ ਦੂਜੀਆਂ ਸਟੇਟਾਂ ਤੋਂ ਲਿਆਉਂਦੇ ਆ, ਬਲੈਕ 'ਚ ਲਿਆਉਂਦੇ ਆ, ਉਹ ਦੋਹਰੀ ਮਾਰ ਪੈ ਰਹੀ ਹੈ ਜੀ ਉਹਨਾਂ ਨੂੰ।
ਹੂੰ
ਗਾਂਹ ਪਤਾ ਨਹੀਂ ਉਹ ਲੱਗੂਗਾ ਕਿ ਨਹੀਂ, ਸਰਕਾਰ ਕੀ ਕਰੂਗੀ। ਗਾਂਹ ਸ਼ੈਲਰ ਵਾਲੇ ਰੋਜ਼ ਨਿਊਜ਼ ਪੇਪਰ 'ਚ ਕਢਾ ਦਿੰਦੇ ਆ ਵੀ ਅਸੀਂ ਤਾਂ ਖਰੀਦਣਾ ਨਹੀਂ ਇਹ।
ਹੂੰ ਇਹ ਤਾਂ ਸਿੱਧੇ ਤੌਰ ਤੇ ਕਹਿ ਸਕਦੇ ਕਿਸਾਨ ਦਾ ਦੂਹਰਾ ਸ਼ੋਸ਼ਣ ਹੁੰਦਾ ਹੋਇਆ ਦਿਖਾਈ ਦੇਵੇਗਾ।
ਹਾਂ, ਦੂਰਾ ਸ਼ੋਸ਼ਣ ਹੈ। ਪਹਿਲਾਂ ਸੀਡ ਖਰੀਦਣਾ
ਪਹਿਲਾਂ ਪਹਿਲਾਂ ਬੀਜ ਖਰੀਦਣ ਵੇਲੇ ਬਲੈਕ ਦੇ ਵਿੱਚ, ਫਿਰ ਵੇਚਣ ਵੇਲੇ ਕਾਟ ਲੱਗਦੀ ਹੋਈ ਦਿਖਾਈ ਦੇ।
ਵਿੱਚ ਕਾਟ ਲੱਗੂ। ਜੇ ਮੰਨ ਲਓ ਦਸ ਕਿਲੋ ਕਾਟ ਲਾਤੀ, ਫਿਰ ਕਿਸਾਨ ਦੇ ਪੱਲੇ ਕੀ ਪਊਗਾ ਜੀ?
ਹੂੰ
ਉਹ ਤਾਂ ਕਿਸਾਨ ਤਾਂ।
ਹੂੰ ਭਾਈ, ਤੁਹਾਡਾ ਕੀ ਨਾਮ ਆ?
ਹਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ।
ਖੇਤੀ ਕਰਦੇ ਹੋ?
ਹਾਂਜੀ,
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਖੇਤੀ ਨਾਲ ਜੁੜਿਆ ਹੋਇਆ?
ਹੋ ਗਏ ਦਸ ਕੁ ਸਾਲ।
ਦਸ ਸਾਲ ਹੋ ਗਏ। ਕੀ ਲਗਾਉਂਦੇ ਹੋ ਜ਼ਿਆਦਾ ਇਸ ਇਲਾਕੇ ਦੇ ਵਿੱਚ, ਤੁਸੀਂ ਕੀ ਬੀਜਦੇ ਹੋ?
ਇਹ ਮੰਨ ਲਓ ਹੁਣ ਤਾਂ ਸਾਡੇ ਕੋਲ ਇੱਕ ਹਾਈਬ੍ਰਿਡ ਦਾ ਹੀ ਰਾਹ ਹੈ, ਕਿਉਂਕਿ ਸਾਡੇ ਜਿਹੜਾ ਜ਼ਮੀਨ ਦਾ ਪਾਣੀ ਉਹ ਜਿਹੜਾ ਖਾਰਾ ਹੈ, ਇੱਕ ਜ਼ਮੀਨ ਜਿਹੜਾ ਪਾਣੀ ਦਾ ਲੈਵਲ ਬਹੁਤ ਉੱਚਾ ਉਹਦੇ ਕਰਕੇ ਜ਼ਮੀਨ ਦਾ ਪੀ ਐਚ ਲੈਵਲ ਬਹੁਤ ਹਾਈ ਹੈ, ਅਤੇ ਉਹਦੇ ਕਰਕੇ ਵੀ ਹੋਰ ਤਾਂ ਕੋਈ ਵਰਾਇਟੀ ਹੁੰਦੀ ਨਹੀਂ, ਹਾਈਬ੍ਰਿਡ ਹੀ ਹੁੰਦੀ ਜਿਹੜੀ ਚਾਰ ਨੰਬਰ ਪਾਣੀ 'ਤੇ ਹੋ ਜਾਂਦੀ ਹੈ।
ਹੂੰ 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 ਲਗਾ ਕੇ ਦੇਖਿਆ, ਹੋਰ ਵੈਰਾਈਟੀਆਂ ਲਗਾ ਕੇ ਦੇਖੀਆਂ, ਕਾਮਯਾਬ ਨਹੀਂ ਹੋਈਆਂ?
ਹਾਂ, ਨਹੀਂ, ਹਾਂਜੀ, ਨਹੀਂ ਕਾਮਯਾਬ ਨਹੀਂ ਹੁੰਦੀਆਂ ਜੀ, ਉਹ ਉਹਨਾਂ 'ਚ ਫੋਕ ਬਣ ਜਾਂਦੀ ਹੈ।
ਅੱਛਾ।
ਹਾਂਜੀ, ਉਹ ਕਾਮਯਾਬ ਹੈ ਨਹੀਂ ਸਾਡੇ ਵਾਂ 'ਚ। ਹੋਰ ਜੇ ਅਸੀਂ ਨਰਮੇ ਦੀ ਖੇਤੀ ਵੱਲ ਜਾਈਏ ਤਾਂ ਉਹ ਵੀ ਸਾਡੇ ਪਾਣੀ ਦਾ ਲੈਵਲ ਉੱਚਾ ਹੋਣ ਕਰਕੇ ਨਹੀਂ ਹੁੰਦਾ ਜੀ।
ਹੂੰ ਅੱਛਾ,
ਸਾਡੇ ਕੋਲ ਇੱਕੋ ਇੱਕ ਰਾਹ ਜੀ, ਉਹ ਹਾਈਬ੍ਰਿਡ ਦਾ ਜੀ।
ਤੇ ਫਿਰ ਸਰਕਾਰ ਨੇ ਤਾਂ ਪਾਬੰਦੀਆਂ ਲਗਾਤੀਆਂ, ਸਰਕਾਰ ਨੇ ਕਿਸਾਨਾਂ ਨਾਲ ਗੱਲ ਨਹੀਂ ਕੀਤੀ, ਪ੍ਰਸ਼ਾਸਨ ਨੇ?
ਹਾਂਜੀ, ਸਰਕਾਰ ਦਾ ਦੇਖੋ ਜੀ, ਉਹਨਾਂ ਨੇ ਤਾਂ ਆਪਦਾ ਫੈਸਲਾ ਸੁਣਾ ਤਾ ਬਿਨਾਂ ਕੋਈ ਸਰਵੇ ਤੋਂ, ਬਿਨਾਂ ਕਾਸੇ ਤੋਂ ਵੀ, ਹੈ ਨਾ, ਵੀ ਪੀ ਆਰ ਵਰਾਇਟੀ ਹੁਣ ਅਸੀਂ ਤਾਂ ਲਾ ਹੀ ਨਹੀਂ ਸਕਦੇ ਪੀ ਆਰ ਵਰਾਇਟੀ ਜੀ, ਪਨੀਰੀ ਵੀ ਨਹੀਂ ਹੁੰਦੀ ਜੀ, ਅਤੇ ਝੋਨਾ ਤਾਂ ਬਾਹਲੀ ਵੱਡੀ ਗੱਲ ਹੈ ਜੀ।
ਹੂੰ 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 ਇਹ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਮਾਰ ਪੈਂਦੀ ਹੈਗੀ ਹਾਈਬ੍ਰਿਡ ਝੋਨਾ, ਉਹਨਾਂ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਹੁੰਦਾ?
ਬਠਿੰਡਾ ਜ਼ਿਲ੍ਹਾ ਜੀ, ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ ਹੈ ਜੀ, ਜ਼ਿਆਦਾਤਰ ਹਿੱਸਾ ਇਹਨਾਂ ਦਾ ਹਾਈਬ੍ਰਿਡ ਵਾਲਾ ਹੀ ਹੈ ਜੀ।
ਹੂੰ ਅੱਛਾ।
ਹਾਂਜੀ, ਅਤੇ ਇਹਦੇ ਕਰਕੇ ਬਸ ਮੰਨ ਲਓ ਵੀ ਆਪਾਂ ਨੂੰ ਮੰਨ ਲਓ ਹਾਈਬ੍ਰਿਡ ਹੀ ਰਾਹ, ਹੋਰ ਕੋਈ ਰਾਹ ਹੈ ਨਹੀਂ। ਸਾਰੇ ਇਹਨਾਂ ਜ਼ਿਲ੍ਹਿਆਂ 'ਚ ਪਾਣੀ ਮਾੜਾ ਹੀ ਹੈ ਲਗਭਗ।
ਹੂੰ ਪ੍ਰਸ਼ਾਸਨ ਤੱਕ ਅਪਰੋਚ ਕੀਤੀ ਹੈ ਕਿ ਕਿਸਾਨਾਂ ਦੀ ਗੱਲ ਸੁਣੀ ਜਾਵੇ, ਕਿਉਂਕਿ ਕਿਸਾਨਾਂ ਕਿਸਾਨ ਜ਼ਮੀਨ ਨਹੀਂ ਖਾਲੀ ਰੱਖ ਸਕਦਾ, ਕਿਸਾਨ ਨੂੰ ਹੋਰ ਫਸਲ 'ਚ ਪੜਤਾ ਨਹੀਂ ਪੈ ਰਿਹਾ, ਇਸ ਫਸਲ 'ਚ ਵੱਲ ਜਾਏਗਾ ਤਾਂ ਇਸ ਫਸਲ ਵੱਲ ਸ਼ੋਸ਼ਣ ਹੁੰਦਾ ਹੋਇਆ ਦਿਖਾਈ ਦੇ ਰਿਹਾ। ਕੋਈ ਪ੍ਰਸ਼ਾਸਨ ਨੇ ਰਾਬਤਾ ਬਣਾਇਆ?
ਹਾਂਜੀ, ਉਹ ਬਣਾਉਂਦੇ ਆ ਜੀ, ਅਸੀਂ ਤਾਂ ਨਹੀਂ ਖੈਰ ਕੋਈ ਬਣਾਇਆ, ਪਰ ਕਿਸਾਨ ਬਣਾਉਂਦੇ ਆ ਜੀ ਅਫਸਰ, ਉਹ ਡਾਂਗਾ ਮਾਰ ਕੇ ਭਜਾ ਦਿੰਦੇ ਆ, ਤੁਹਾਨੂੰ ਵੀ ਪਤਾ ਹੀ ਹੈ।
ਹੂੰ
ਕਿਸਾਨ ਦੀ ਹੁਣ ਨਹੀਂ ਸੁਣੀ ਜਾਂਦੀ, ਸਰਕਾਰ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਰੂਟ ਚੱਲ ਰਹੀ ਹੈ ਜੀ।
ਹੂੰ ਹੂੰ
ਅਤੇ ਨਾਲ ਦੀਆਂ ਸਟੇਟਾਂ 'ਚ ਸੋਚੀਏ ਜੇ ਆਪਾਂ, ਜਿਵੇਂ ਹਰਿਆਣੇ 'ਚ ਆ ਜੀ, ਹਰਿਆਣੇ 'ਚ ਸੀਡ ਸਾਰਾ ਕੁਛ ਕਿਉਂ ਉੱਥੇ ਕਿਵੇਂ ਵਿਕ ਜੂਗਾ ਜੀ?
ਹੂੰ
ਉੱਥੇ ਉੱਥੇ ਸਾਰਾ ਕੁਛ ਉੱਥੇ ਵਿਕੂਗਾ ਵੀ ਜੀ।
ਅੱਛਾ, ਉੱਥੇ ਮਿਲ ਰਿਹਾ ਸਾਰਾ ਕੁਝ? ਹੂੰ
ਇਹ ਇਕੱਲੇ ਪੰਜਾਬ 'ਚ ਹੀ ਵੱਖਰਾ ਹੀ ਬਣਾ ਤਾ ਜੀ ਇਹਨਾਂ ਨੇ, ਅਤੇ ਪਤਾ ਨਹੀਂ।
ਹੂੰ ਤਾਂ ਬਿਲਕੁਲ। ਭਾਜੀ, ਤੁਹਾਡਾ ਕੀ ਨਾਮ ਆ? ਤੁਹਾਡਾ ਕੀ ਨਾਮ ਹੈ?
ਤਰਸੇਮ ਸਿੰਘ।
ਕਿਸ ਤਰੀਕੇ ਵੇਖਦੇ ਹੋ ਜਿਹੜਾ ਹਾਈਬ੍ਰਿਡ ਝੋਨੇ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਕਿਸਾਨਾਂ ਕੋਲ ਹੁਣ ਰਾਸਤੇ ਕੀ ਰਹਿੰਦੇ ਨੇ?
ਕਿਸਾਨਾਂ ਕੋਲ ਹੀ ਹੁਣ ਕੋਈ ਰਸਤਾ ਨਹੀਂ ਇਸ ਤੋਂ ਬਿਨਾਂ, ਕਿਉਂ ਸਾਡੇ ਏਰੀਏ ਤਾਂ ਹਾਈਬ੍ਰਿਡ ਹੀ ਲੱਗਦਾ, ਨਰਮਾ ਹੁੰਦਾ ਨਹੀਂ, ਵਾਟਰ ਲੈਵਲ ਉੱਚਾ ਸਾਡੇ ਸੇਮ ਦਾ ਕਰਕੇ।
ਹੂੰ ਹੂੰ ਹਾਈਬ੍ਰਿਡ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ।
ਹਾਈਬ੍ਰਿਡ ਤੋਂ ਬਿਨਾਂ ਕੋਈ।
ਬਾਈ, ਤੁਹਾਡਾ ਕੀ ਨਾਮ ਆ?
ਬੇਅੰਤ ਸਿੰਘ ਜੀ।
ਕਿੰਨਾ ਸਮਾਂ ਹੋ ਗਿਆ ਖੇਤੀ ਕਰਦੇ ਨੂੰ?
ਪੰਦਰਾਂ ਸਾਲ ਜੀ।
ਹਾਈਬ੍ਰਿਡ ਝੋਨਾ ਹੀ ਲਾਉਣੇ ਹੋ ਉਦੋਂ ਦੇ?
ਹਾਈਬ੍ਰਿਡ ਝੋਨਾ ਲਾਈ ਜਾਂਦੇ ਜੀ।
ਹੂੰ ਕੋਈ ਦਿੱਕਤ ਆਈ ਪਾਣੀ ਨੂੰ ਲੈ ਕੇ, ਦਿੱਕਤ ਆਈ ਹੋਵੇ, ਪਾਲਣ ਨੂੰ ਲੈ ਕੇ ਦਿੱਕਤ ਆਈ ਹੋਵੇ, ਝੋਨੇ ਨੂੰ ਕੋਈ ਦਿੱਕਤ ਆਈ ਹੋਵੇ?
ਝੋਨੇ ਨੂੰ ਦਿੱਕਤ ਹੀ ਹੈ ਜੀ, ਪਾਣੀ ਮਾੜਾ ਧਰਤੀ ਵਾਲਾ ਜੀ ਸਾਰਾ।
ਹਾਈਬ੍ਰਿਡ ਝੋਨੇ ਨੂੰ ਕੋਈ ਦਿੱਕਤ ਤਾਂ ਨਹੀਂ ਆਈ ਪਾਣੀ ਕਰਕੇ?
ਨਹੀਂ ਜੀ, ਹਾਈਬ੍ਰਿਡ ਝੋਨੇ ਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ।
ਹੂੰ ਹੂੰ
ਉਹ ਚ- ਚਾਰ ਨੰਬਰ ਦੇ ਪਾਣੀ ਦੇ ਵਿੱਚ ਹੋ ਜਾਂਦਾ ਜੀ।
ਹੂੰ ਕਿੰਨਾ ਕੁ ਸਮਾਂ ਲਾਉਂਦਾ ਅਸਲ 'ਚ ਜੇਕਰ ਝੋਨੇ ਦੇ ਮੁਕਾਬਲੇ ਦੇਖਿਆ ਜਾਵੇ ਦੂਸਰਾ ਝੋਨਾ ਤੇ ਇਹ ਝੋਨਾ ਕਿੰਨਾ ਕੁ ਸਮਾਂ ਲੈਂਦੇ ਨੇ ਆਪਸ ਦੇ ਵਿੱਚ ਪਲਣ ਵਾਸਤੇ? ਕੋਈ ਵੱਧ ਸਮਾਂ ਲੈਂਦਾ ਦੂਸਰੇ ਝੋਨੇ ਨਾਲੋਂ ਜਾਂ ਉਨੇ ਸਮੇਂ 'ਚ ਹੋ ਜਾਂਦਾ?
ਜਿਹੜੀਆਂ ਪੀ ਆਰ ਦੀਆਂ ਕਿਸਮਾਂ ਜੀ, ਉਹ ਤਾਂ ਸਾਡੇ ਵਾਹਣਾਂ ਦੇ ਵਿੱਚ ਪਨੀਰੀ ਨਹੀਂ ਤਿਆਰ ਹੁੰਦੀ ਜੀ।
ਅੱਛਾ ਜੀ।
ਜਿਹੜੇ ਹਾਈਬ੍ਰਿਡ ਝੋਨੇ ਆ ਜੀ, ਇਹ ਜਾਂ ਜੇ ਪਨੀਰੀ ਤਿਆਰ ਹੋ ਜਾਂਦੀ ਹੈ, ਇਹ ਵੀ ਮਸਾਂ ਜਾ ਕੇ ਕੋਈ ਪੈਂਤੀ ਚਾਲੀ ਮਣ ਪੰਜਾਹ ਮਣ ਦੇ ਤੀਕ ਮਸਾਂ ਪਹੁੰਚਦੇ ਆ ਜੀ।
ਹੂੰ ਹੂੰ
ਹਾਈਬ੍ਰਿਡ ਝੋਨਾ ਜਿਹੜਾ ਪੀ ਆਰ ਤਾਂ ਸਾਡੇ ਪਨੀਰੀ ਨਹੀਂ ਹੋ ਰਹੀ।
ਅੱਛਾ, ਦੂਸਰੇ ਦੀ ਪਨੀਰੀ ਨਹੀਂ ਹੋ ਰਹੀ?
ਨਹੀਂ ਜੀ।
ਜੇ ਪ੍ਰਸ਼ਾਸਨ ਕਹਿ ਰਿਹਾ ਫਸਲੀ ਵਿਭਿੰਨਤਾ ਵੱਲ ਨੂੰ ਵਧਿਆ ਜਾਵੇ, ਨਰਮੇ ਵੱਲ ਨੂੰ ਵਧਿਆ ਜਾਵੇ, ਨਰਮੇ ਦੇ ਵਿੱਚ ਫਾਇਦਾ ਫੂਦਾ ਹੈ ਨਹੀਂ ਜਾਂ ਕੋਈ ਹੋਰ ਫਸਲਾਂ ਦੇ ਵਿੱਚ?
ਨਰਮੇ ਨੂੰ ਤਾਂ ਕਾਲੀ ਸੁੰਡੀ ਤੇ ਬੱਗਾ ਮੱਛਰ ਬਸ ਦੋ ਚੀਜ਼ਾਂ ਹੀ ਲੈ ਕੇ ਖਾ ਗਈਆਂ ਜੀ।
ਹੂੰ
ਇਹ ਤਾਂ ਨਰਮੇ ਵੀ ਹੁਣ ਲੋਕਾਂ ਨੇ ਲਾਇਆ ਹੀ ਹੋ ਨਹੀਂ ਰਹੇ, ਇਹ ਵੀ ਅੱਠ ਸੱਤ ਮਣ ਕਿੱਲੇ ਦੇ ਮਸਾਂ ਝਾੜ ਦਿੰਦੇ ਆ ਜੀ।
ਅੱਛਾ, ਪਹਿਲਾਂ ਲਾਉਂਦੇ ਸੀ ਨਰਮਾ?
ਨਰਮਾ ਪਹਿਲਾਂ ਵੀ ਲਾਉਣੇ, ਹੁਣ ਵੀ ਕੁਛ ਏਰੀਏ ਦੇ ਵਿੱਚ ਲਾਇਆ ਹੋਇਆ ਜੀ।
ਹੂੰ ਤਾਂ ਹੁਣ ਹਾਈਬ੍ਰਿਡ ਲਗਾਉਂਗੇ ਜਾਂ ਕੀ ਕਰੋਗੇ, ਅੱਗੇ ਕੀ ਫੈਸਲਾ ਹੋਏਗਾ ਤੁਹਾਡਾ?
ਅਸੀਂ ਤਾਂ ਹਾਈਬ੍ਰਿਡ ਹੀ ਲਾਵਾਂਗੇ ਜੀ, ਸਾਡੇ ਜਦੋਂ ਹੁੰਦਾ ਹੀ ਨਹੀਂ ਗਾ ਜੀ।
ਹੂੰ
ਹਾਈਬ੍ਰਿਡ ਨੂੰ ਬਸ ਸਰਕਾਰ ਮਨਜ਼ੂਰੀ ਦੇ ਦੇ ਜੀ, ਅਸੀਂ ਲਾ ਲਾਂਗੇ ਜੀ ਬਸ।
ਹੂੰ ਤਾਂ ਬਿਲਕੁਲ ਸਿੱਧੇ ਤੌਰ ਤੇ ਦੇਖਿਆ ਜਾਵੇ, ਕਿਉਂਕਿ ਕਿਸਾਨਾਂ ਦਾ ਤਰਕ ਹੈ ਕਿ ਹਾਈਬ੍ਰਿਡ ਝੋਨਾ ਜਿਹੜਾ ਪਾਣੀ ਦਾ ਲੈਵਲ ਹੁੰਦਾ, ਪਾਣੀ ਦਾ ਜਿਹੜਾ ਪੀਐਚ ਸਕੇਲ ਹੁੰਦਾ ਉਸ ਮੁਤਾਬਿਕ ਜਾਂ ਕਿਸੇ ਦੇ ਵੱਖੋ ਵੱਖਰੇ ਜਿਹੜੇ ਪਾਣੀ ਦੇ ਪੱਧਰ ਹੁੰਦੇ ਨੇ ਉਹਨਾਂ ਦੇ ਮੁਤਾਬਿਕ ਜਿਹੜਾ ਝੋਨੇ ਦੀਆਂ ਕਿਸਮਾਂ ਨੇ ਉਹ ਜਿਹੜੀਆਂ ਉਸ ਫਸਲ ਜਿਹੜੀਆਂ ਖੇਤ ਨੂੰ ਵਾਜਿਬ ਹੁੰਦੀਆਂ ਨੇ। ਜਿਸ ਤਰੀਕੇ ਤਿੰਨ ਨੰਬਰ ਤੋਂ ਜਾਂ ਚਾਰ ਨੰਬਰ ਤੋਂ ਉੱਪਰ ਦਾ ਜਿਹੜਾ ਪਾਣੀ ਹੁੰਦਾ, ਪੰਜ ਛੇ ਸੱਤ ਤੱਕ ਜਿਹੜਾ ਹੁੰਦਾ ਉਹ ਇੱਕ ਖਾਰਾ ਪਾਣੀ ਹੁੰਦਾ ਅਤੇ ਖਾਰੇ ਪਾਣੀ ਦੇ ਵਿੱਚ ਜਿਹੜੀ ਹਾਈਬ੍ਰਿਡ ਝੋਨੇ ਦੀ ਕਿਸਮ ਹੈ ਉਹੀ ਹੋ ਸਕਦੀ ਹੈ, ਦੂਸਰੀ ਕਿਸਮ ਕਾਮਯਾਬ ਨਹੀਂ ਹੈ। ਪਰ ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ ਅਤੇ ਬਠਿੰਡਾ ਦਾ ਕੁਝ ਰਕਬਾ, ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕੁਝ ਰਕਬਾ ਹੈ ਜਿੱਥੇ ਕਹਿ ਸਕਦੇ ਆ ਖਾਰਾ ਪਾਣੀ ਹੈ ਅਤੇ ਉੱਥੇ ਹਾਈਬ੍ਰਿਡ ਝੋਨਾ ਹੀ ਹੁੰਦਾ, ਪਰ ਉਹਨਾਂ ਥਾਵਾਂ ਦੇ ਉੱਪਰ ਕਿਤੇ ਨਾ ਕਿਤੇ ਹਾਈਬ੍ਰਿਡ ਝੋਨੇ ਨੂੰ ਲੈ ਕੇ ਰੋਕ ਲਗਾ ਦਿੱਤੀ ਹੈ ਤੇ ਕਿਸਾਨਾਂ ਦਾ ਕਹਿਣਾ ਸਿੱਧੇ ਤੌਰ ਤੇ ਕਿ ਇਹ ਸਾਡਾ ਦੂਹਰੇ ਤੌਰ ਤੇ ਸ਼ੋਸ਼ਣ ਹੁੰਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਇੱਕ ਤਾਂ ਜੋ ਬੀਜ ਲੈਣ ਜਾਂਦੇ ਆ ਉਦੋਂ ਬਲੈਕ ਦੇ ਵਿੱਚ ਮਿਲੇਗਾ ਅਤੇ ਉਸ ਸਮੇਂ ਸ਼ੋਸ਼ਣ ਹੋਏਗਾ, ਦੂਸਰਾ ਜਿਸ ਸਮੇਂ ਅਸੀਂ ਝੋਨਾ ਵੇਚਣ ਜਾਵਾਂਗੇ ਉਸ ਸਮੇਂ ਵਪਾਰੀ ਜਾਂ ਕਹਿ ਸਕਦੇ ਕਿਤੇ ਨਾ ਕਿਤੇ ਮਾਰਕੀਟ ਦੇ ਵਿੱਚ ਕਿਸਾਨਾਂ ਦਾ ਸ਼ੋਸ਼ਣ ਹੋਏਗਾ, ਕਾਟ ਲੱਗਦੀ ਹੋਈ ਨਜ਼ਰ ਆਏਗੀ। ਅਤੇ ਪ੍ਰਸ਼ਾਸਨ ਨੂੰ ਲਗਾਤਾਰ ਜਿਹੜੀ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਕਿਸਾਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਚੀਜ਼ ਦਾ ਤੁਰੰਤ ਪ੍ਰਭਾਵ ਦੇ ਨਾਲ ਹੱਲ ਕੱਢਿਆ ਜਾਵੇ ਤਾਂ ਕਿ ਕਿਸਾਨਾਂ ਨੂੰ ਵੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਬੜੇ ਹੀ ਆਰਾਮਦਾਰੀ ਤਰੀਕੇ ਦੇ ਨਾਲ ਕਿਸਾਨ ਆਪਣੀ ਜਿਹੜੀ ਸੋਣੀ ਦੀ ਫਸਲ ਆ ਉਹ ਬੀਜ ਸਕਣ ਅਤੇ ਉਸ ਨੂੰ ਉਗਾ ਸਕਣ।
ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਹਾਈਬ੍ਰਿਡ ਝੋਨਾ ਇਹਨਾਂ ਇਲਾਕਿਆਂ ਦੀਆਂ ਮਿੱਟੀਆਂ ਅਤੇ ਪਾਣੀ ਲਈ ਢੁਕਵਾਂ ਸੀ ਅਤੇ ਇਸ ਨਾਲ ਉਹਨਾਂ ਦੀ ਪੈਦਾਵਾਰ ਚੰਗੀ ਆਉਂਦੀ ਹੈ।
ਹੁਣ ਇਸ ਪਾਬੰਦੀ ਦੇ ਲੱਗਣ ਕਾਰਨ ਉਹਨਾਂ ਨੂੰ ਚਿੰਤਾ ਹੈ ਕਿ ਨਾ ਤਾਂ ਉਹਨਾਂ ਦੀ ਪੈਦਾਵਾਰ ਚੰਗੀ ਹੋਵੇਗੀ ਅਤੇ ਨਾ ਹੀ ਉਹਨਾਂ ਦਾ ਖਰਚਾ ਨਿਕਲ ਸਕੇਗਾ।
ਇਸ ਸਮੇਂ ਸਾਡੇ ਨਾਲ ਖੇਤੀਬਾੜੀ ਮਾਹਿਰ ਰਵਨੀਤ ਸਿੰਘ ਬਰਾੜ ਮੌਜੂਦ ਨੇ, ਗੱਲਬਾਤ ਕਰਾਂਗੇ। ਬਰਾੜ ਸਾਹਿਬ, ਜੋ ਹਾਈਬ੍ਰਿਡ ਝੋਨੇ ਨੂੰ ਲੈ ਕੇ ਲਗਾਤਾਰ ਗੱਲ ਚੱਲ ਰਹੀ ਹੈ, ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਖੇਤੀਬਾੜੀ ਦੇ ਤੌਰ ਤੇ ਹਾਈਬ੍ਰਿਡ ਝੋਨੇ ਦਾ ਕੀ ਆਧਾਰ ਆ ਤੇ ਇਸ ਨੂੰ ਬੰਦ ਕਰਨ ਦੇ ਕੀ ਕਾਰਨ ਰਹੇ ਹੋ ਸਕਦੇ ਨੇ?
ਦੇਖੋ ਕਮਲ, ਇੱਕ ਚੀਜ਼ ਅੰਡਰਸਟੈਂਡ ਕਰੀਏ, ਸਰਕਾਰ ਨੇ ਜਿਹੜਾ ਇਹ ਸਟੈਪ ਲਿਆ, ਪੂਸਾ ਬੈਨ ਕੀਤਾ ਜਾਂ ਹੋਰ ਹਾਈਬ੍ਰਿਡ ਵੈਰਾਈਟੀਜ਼ ਬੈਨ ਕੀਤੀਆਂ, ਸਰਕਾਰ ਦਾ ਇਹ ਤਰਕ ਹੈ ਵੀ ਅਸੀਂ ਜਿਹੜੇ ਆ ਨੰਬਰ ਆਫ ਡੇਜ਼ ਜਿਹੜੇ ਆ ਇਹ ਵੈਰਾਈਟੀਜ਼ ਆ ਉਹ ਜ਼ਿਆਦਾ ਲੈਂਦੀਆਂ ਦੂਜੇ ਝੋਨੇ ਨਾਲੋਂ, ਤੇ ਜਿਹੜਾ ਆਪਣਾ ਵਾਟਰ ਟੇਬਲ ਆ ਉਹ ਡੇ ਬਾਏ ਡੇ ਡਿਪਲੀਟ ਹੁੰਦਾ ਜਾ ਰਿਹਾ, ਤੇ ਉਹਨੂੰ ਬਚਾਉਣ ਲਈ ਅਸੀਂ ਇਹਦੇ ਤੇ ਬੈਨ ਲਾਇਆ ਤਾਂ ਕਿ ਕਿਸਾਨ ਹੁਣੇ ਇਹਦੀ ਬਿਜਾਨ ਨਾ ਕਰਨ, ਬਾਅਦ 'ਚ ਕੋਈ ਦਿੱਕਤ ਨਾ ਆਵੇ। ਪਰ ਨਾਲ ਇਹਦੇ ਆਪਾਂ ਇੱਕ ਚੀਜ਼ ਸਰਕਾਰ ਕਿਤੇ ਨਾ ਕਿਤੇ ਜਿਹੜੀ ਗੱਲ ਦੇ ਵਿੱਚ ਕੋਈ ਫਰਕ ਰਹਿ ਗਿਆ, ਉਹ ਇਹ ਗੱਲ ਸੀ ਹਾਈਬ੍ਰਿਡ ਸਾਰਾ ਬੈਨ ਕਰਤਾ। ਹਾਈਬ੍ਰਿਡ ਦੇ ਵਿੱਚ ਦੋ ਤਿੰਨ ਤਰ੍ਹਾਂ ਦੀਆਂ ਵੈਰਾਈਟੀਆਂ ਆਉਂਦੀਆਂ। ਹਾਈਬ੍ਰਿਡ ਦੇ ਵਿੱਚ ਸ਼ਾਰਟ ਟਰਮ ਵੈਰਾਈਟੀਆਂ ਵੀ ਆਉਂਦੀਆਂ, ਜਿਵੇਂ ਸਤਾਈ ਬੀ ਇਕੱਤੀ, ਬਾਈ ਬਾਈ, ਇਹ ਇਹ ਜਿਹੜੀਆਂ ਵੈਰਾਈਟੀਆਂ ਹੈ ਇਹ ਨੰਬਰ ਆਫ ਡੇਜ਼ ਆਲਮੋਸਟ ਇਹ ਨੱਬੇ ਤੋਂ ਇੱਕ ਸੌ ਦਸ ਪੰਜ ਸੱਤ ਦਿਨ ਲੈਂਦੀਆਂ ਇਹਦੇ ਵਿੱਚ। ਦੂਸਰੀ ਗੱਲ, ਜੇ ਆਪਾਂ ਡਾਈਵਰਸੀਫਿਕੇਸ਼ਨ ਦੀ ਜੇ ਗੱਲ ਕਰਦੇ ਹਾਂ, ਡਾਈਵਰਸੀਫਿਕੇਸ਼ਨ ਜਿੰਨਾ ਚਿਰ ਪੋਸੀਬਲ ਨਹੀਂ ਹੁੰਦੀ ਉਹ ਸਰਕਾਰ ਕਰਾ ਸਕਦੀ ਹੈ, ਕਿਸਾਨ ਨਹੀਂ ਕਰ ਸਕਦਾ, ਕਿਉਂਕਿ ਕਿਸਾਨ ਆਪਦੀ ਇਨਕਮ ਨੂੰ ਸਟੇਕ ਤੇ ਲਾ ਕੇ ਡਾਈਵਰਸੀਫਾਈ ਨਹੀਂ ਹੋ ਸਕਦਾ। ਸਰਕਾਰ ਜਿੰਨਾ ਚਿਰ ਉਹਦਾ ਹੱਥ ਨਹੀਂ ਫੜੂਗੀ ਉਨਾ ਚਿਰ ਇਹੋ ਜਿਹੇ ਬੈਨ ਲਾ ਕੇ ਸਿਰਫ ਕਿਸਾਨ ਨੂੰ ਮੁਸ਼ਕਲ ਦੇ ਵਿੱਚ ਪਾ ਰਹੀ ਹੈ ਸਰਕਾਰ, ਕੋਈ ਬੈਨੀਫਿਟ ਨਹੀਂ ਹੋਣ ਵਾਲਾ।
ਜਿਸ ਤਰੀਕੇ ਕਿਸਾਨਾਂ ਨੇ ਤਰਕ ਦਿੱਤਾ, ਜੇ ਮੁਕਤਸਰ ਦਾ ਏਰੀਆ ਪੈ ਜਾਂਦਾ, ਫਾਜ਼ਿਲਕਾ ਦਾ ਏਰੀਆ, ਕੁਝ ਬਠਿੰਡਾ ਦਾ ਏਰੀਆ ਪੈ ਜਾਂਦਾ, ਉਹਨਾਂ ਸਿੱਧੇ ਤੌਰ ਤੇ ਕਹਿਣਾ ਸੀਗਾ ਕਿ ਸਾਡੇ ਹਾਈਬ੍ਰਿਡ ਝੋਨਾ ਤਾਂ ਚਲੋ ਬੈਨ ਕਰ ਹੀ ਦਿੱਤਾ ਸਰਕਾਰ ਨੇ ਸਾਰੇ ਕਿਤੇ ਪੰਜਾਬ ਦੇ ਵਿੱਚ, ਪਰ ਕਹਿੰਦੇ ਸਾਡੇ ਦੂਸਰਾ ਝੋਨਾ ਵੀ ਨਹੀਂ ਹੋ ਸਕਦਾ। ਕੀ ਵਾਕਿਆ ਦੇ ਵਿੱਚ ਹਕੀਕਤ ਹੈ ਕਿ ਉਹਨਾਂ ਇਲਾਕਿਆਂ ਦੇ ਵਿੱਚ ਇਹ ਝੋਨਾ ਹਾਈਬ੍ਰਿਡ ਤੋਂ ਇਲਾਵਾ ਹੋਰ ਝੋਨਾ ਨਹੀਂ ਹੋ ਸਕਦਾ?
ਬਿਲਕੁਲ ਬਿਲਕੁਲ ਸਹੀ ਤਰਕ ਦਿੱਤਾ। ਦੇਖੋ, ਜਿਹੜਾ ਉਧਰਲਾ ਏਰੀਆ ਉਹਦੇ ਵਿੱਚ ਜਿਹੜਾ ਗਰਾਊਂਡ ਵਾਟਰ ਹੈ, ਗਰਾਊਂਡ ਵਾਟਰ ਜ਼ਿਆਦਾ ਡੂੰਘਾ ਨਹੀਂਗਾ, ਉਹ ਪੰਜ ਸੱਤ ਦਸ ਫੁੱਟ ਪੰਦਰਾਂ ਫੁੱਟ ਤੱਕ ਪਾਣੀ ਮਿਲ ਜਾਂਦਾ ਉੱਥੇ, ਪਰ ਕੀ ਉਹ ਸੇਮ ਵਾਲਾ ਏਰੀਆ ਕਹਿੰਦੇ ਆ ਉਹਨੂੰ। ਜਿਹੜਾ ਗਰਾਊਂਡ ਵਾਟਰ ਹੈ that is not fit for drinking ਤੇ ਐਗਰੀਕਲਚਰ, ਮਤਲਬ ਕੋਈ ਇਹ ਐ ਨਹੀਂ ਕਹਿ ਸਕਦੇ ਵੀ ਆਪਾਂ। ਫਿਰ ਦੂਸਰੀ ਗੱਲ, ਜੇ ਕਿਸੇ ਕਿਸਾਨ ਕੋਲੇ ਦਸ ਕਿੱਲੇ ਜਾਂ ਪੰਦਰਾਂ ਕਿੱਲੇ ਹੈ, ਉਹ ਪੰਦਰਾਂ ਦੇ ਪੰਦਰਾਂ ਕਿੱਲੇ ਇਕੱਲੇ ਨਹਿਰੀ ਪਾਣੀ ਤੇ ਨਹੀਂ ਪਾਲ ਸਕਦਾ, ਉਹਨੂੰ ਗਰਾਊਂਡ ਵਾਟਰ ਨਾਲ ਮਿਕਸ ਕਰਕੇ ਲਾਉਣਾ ਹੀ ਪੈਣਾ, ਕਿਉਂਕਿ ਇੰਨੀ ਅਵੇਲੇਬਿਲਟੀ ਨਹੀਂ ਹੁੰਦੀ। ਜਦੋਂ ਝੋਨੇ ਦੀ ਗੱਲ ਆਉਂਦੀ ਹੈ, ਸਪੋਜ਼ ਉਹਨੇ ਬਾਸਮਤੀ ਲਾਉਣਾ, ਜੇ ਉਹਦੇ ਕੋਲੇ ਪੰਦਰਾਂ ਕਿੱਲੇ, ਉਹ ਚਾਰ ਪੰਜ ਕਿੱਲਿਆਂ 'ਚ ਬਾਸਮਤੀ ਲਾ ਸਕਦਾ, ਕਿਉਂਕਿ ਉਹਨੂੰ ਪਾਣੀ ਜਿਹੜਾ ਨਹਿਰੀ ਚਾਹੀਦਾ, ਚੰਗਾ ਪਾਣੀ ਚਾਹੀਦਾ। ਉਸ ਏਰੀਏ ਦੇ ਵਿੱਚ ਗਰਾਊਂਡ ਵਾਟਰ ਜਿਹੜਾ ਚੰਗਾ ਨਹੀਂ ਹੈ, ਪਾਈਪਲਾਈਨ ਪਾਈ ਹੈ ਲੋਕਾਂ ਨੇ ਪਰ ਹਰ ਕੋਈ ਨਹੀਂ ਪਾ ਸਕਦਾ। ਸੋ ਦੋਨੋਂ ਪਾਣੀ ਮਿਕਸ ਕਰਕੇ ਲਾਉਣੇ ਪੈਂਦੇ ਆ, ਤੇ ਉਹਦੇ ਲਈ ਸਿਰਫ ਉਸ ਤੋਂ ਸਿਰਫ ਉੱਥੇ ਜਿਹੜੀਆਂ ਵੈਰਾਈਟੀਆਂ ਆ ਉਹ ਹਾਈਬ੍ਰਿਡ ਹੀ ਹੁੰਦੀਆਂ। ਸਰਕਾਰ ਨੂੰ ਅਸੀਂ ਪਹਿਲਾਂ ਵੀ ਅਪੀਲ ਕਰਕੇ ਹਟੇ, ਕਾਫੀ ਵਾਰੀ ਗੱਲਬਾਤ ਕੀਤੀ ਹੈ ਵੀ ਇਹਦੇ ਤੇ ਜਿਹੜਾ ਬੈਨ ਹੈ ਹਾਈਬ੍ਰਿਡ ਵੈਰਾਈਟੀਆਂ ਤੇ ਸਿਰਫ ਲੌਂਗ ਟਰਮ ਵੈਰਾਈਟੀਆਂ ਤੇ ਕਰੋ, ਕਿਉਂਕਿ ਕਿਸਾਨ ਅੱਜ ਵੀ ਸ਼ਸ਼ੋਪੰਜ ਦੇ ਵਿੱਚ ਹੈ, ਤੇ ਗਾਂਹ ਕੀ ਹੋਣਾ ਕਿਸਾਨ ਦੀ ਜਦੋਂ ਲਾਸਟ ਦੇ ਵਿੱਚ ਆ ਕੇ ਮੰਡੀਆਂ ਦੇ ਵਿੱਚ ਫਿਰ ਪ੍ਰੋਬਲਮ ਕ੍ਰੀਏਟ ਹੋਣੀ ਹੈ।
ਇਹ ਜੇ ਇਸ ਦਾ ਹੱਲ ਲੱਭਿਆ ਜਾਵੇ, ਕਿਉਂਕਿ ਅੱਜ ਬੈਨ ਹੈ, ਹਾਈਬ੍ਰਿਡ ਝੋਨਾ ਬੈਨ ਹੈ ਹਰੇਕ ਪਾਸੇ, ਪਰ ਉਹ ਕਹਿੰਦੇ ਵੀ ਕਾਫੀ ਥਾਵਾਂ ਤੇ ਅਸੀਂ ਹਰਿਆਣੇ ਤੋਂ, ਰਾਜਸਥਾਨ ਤੋਂ ਬਲੈਕ 'ਚ ਲਿਆਉਣੇ ਆ, ਫਿਰ ਜਦੋਂ ਅਸੀਂ ਵੇਚਾਂਗੇ ਉਦੋਂ ਸਾਡਾ ਸ਼ੋਸ਼ਣ ਹੋਏਗਾ। ਲੱਗਦਾ ਨਹੀਂ ਕਿ ਫਿਰ ਇਸ ਦੇ ਵਿੱਚ ਤਾਂ ਕਿਸਾਨ ਉਲਝਦਾ ਹੋਇਆ ਨਜ਼ਰ ਆ, ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਹਾਈਬ੍ਰਿਡ ਲਗਾਉਣ ਲਗਾਉਣ ਨਹੀਂ ਦੇਣਾ, ਦੂਸਰਾ ਝੋਨਾ ਉੱਥੇ ਲੱਗ ਨਹੀਂ ਸਕਦਾ, ਫਿਰ ਇਸ ਦਾ ਹੱਲ ਕੀ ਨਿਕਲੇਗਾ?
ਦੇਖੋ, ਇਹ ਜਿਹੜਾ ਏਰੀਆ ਬੇਸਿਕਲੀ ਇਹ ਸਾਰੀ ਕਾਟਨ ਬੈਲਟ ਸੀ। ਕਾਟਨ ਦਾ ਕੀ ਹੋਇਆ ਪਿਛਲੇ ਸਾਲਾਂ ਦੇ ਵਿੱਚ, ਡੇ ਬਾਏ ਮਤਲਬ ਕਿ ਵਿਦਇਨ ਇਅਰਸ ਪਿਛਲੇ ਦਸ ਸਾਲਾਂ ਦੇ ਵਿੱਚ, ਇੱਕ ਦਹਾਕੇ ਦੇ ਵਿੱਚ ਏਰੀਆ ਘਟਦਾ ਗਿਆ। ਪਿਛਲੇ ਸਾਲ ਸਤਾਨਵੇਂ ਛਿਆਨਵੇਂ ਹਜ਼ਾਰ ਹੈਕਟੇਅਰ ਰਹਿ ਗਿਆ ਸੀ ਪੰਜਾਬ ਦੇ ਵਿੱਚ, ਇਸ ਸਾਲ ਹੋਰ ਘਟ ਜੂਗਾ। ਟੀਚਾ ਇਹਨਾਂ ਨੇ ਦੋ ਲੱਖ ਹੈਕਟੇਅਰ ਦਾ ਰੱਖਿਆ ਪਰ ਨਹੀਂ ਪੂਰਾ ਹੋਣਾ। ਦੂਸਰੀ ਗੱਲ, ਹੁਣ ਨਰਮਾ ਹੁੰਦਾ ਨਹੀਂਗਾ, ਝੋਨਾ ਤੁਸੀਂ ਜਿਹੜਾ ਉੱਥੇ ਹੁੰਦਾ ਉਹ ਸਰਕਾਰ ਨੇ ਲਾਉਣ ਨਹੀਂ ਦੇਣਾ, ਹੋਰ ਕੋਈ ਫਸਲ ਉੱਥੇ ਹੁੰਦੀ ਨਹੀਂ, ਤਾਂ ਕਿਸਾਨ ਕੀ ਕਰੂਗਾ, ਕਿੱਧਰ ਨੂੰ ਜਾਊਗਾ? ਸੋ ਇਹਦੇ ਤੇ ਕੋਈ ਨਾ ਕੋਈ ਸਾਰਥਿਕ ਹੱਲ ਇਹਦਾ ਕੱਢਣਾ ਚਾਹੀਦਾ। ਜਿਹੜੀਆਂ ਸ਼ਾਰਟ ਟਰਮ ਵੈਰਾਈਟੀਜ਼ ਹੈ ਹਾਈਬ੍ਰਿਡ ਦੀਆਂ, ਉਹਨਾਂ ਨੂੰ ਸਰਕਾਰ ਤੇ, ਕਿਉਂਕਿ ਇਹ ਨਾ ਇੱਕ ਮਿਸਅੰਡਰਸਟੈਂਡਿੰਗ I think, ਜਿਹੜੀ ਇੱਕ ਕਿਸੇ ਜਿਹੜੇ ਗਵਰਨਮੈਂਟ ਆਫੀਸ਼ੀਅਲ ਹੈ ਉਹਨਾਂ ਨੇ ਸਹੀ ਪਾਸ ਔਨ ਨਹੀਂ ਕੀਤੀ ਗਵਰਨਮੈਂਟ ਤੱਕ, ਤਾਂ ਉਹਨਾਂ ਨੇ ਜਿਹੜਾ ਬਿਆਨ ਤਾਂ ਦਿੱਤਾ ਵੀ ਅਸੀਂ ਬੈਨ ਕਰਤਾ, ਪਰ ਨਾਲ ਇਹ ਨਹੀਂ ਸਪੈਸੀਫਾਈ ਕੀਤਾ ਵੀ ਜਿਹੜੀਆਂ ਸ਼ਾਰਟ ਟਰਮ ਵੈਰਾਈਟੀਜ਼ ਹੈ ਇਹਨਾਂ ਨੂੰ ਅਸੀਂ ਬੈਨ ਨਹੀਂ ਕੀਤਾ। ਜ਼ਿਆਦਾਤਰ ਕਿਸਾਨ ਜਿੰਨਾ ਉੱਥੇ ਹੈਗਾ ਅਜੇ ਤੱਕ ਵੀ ਉਹਨਾਂ ਨੇ ਪਨੀਰੀ ਨਹੀਂ ਲਾਈ, ਹਫਤੇ ਤੱਕ ਲੱਗੂਗੀ ਬਾਈ ਬਾਈ ਦੀ ਪਨੀਰੀ। ਸੋ ਦੇਖੋ ਵੀ ਜੇ ਉਹ ਆਲਮੋਸਟ ਦਿਨ ਹੀ ਬਹੁਤ ਘੱਟ ਲੈ ਰਿਹਾ ਝੋਨਾ, ਤਾਂ ਫਿਰ ਆਪਾਂ ਉਹਨੂੰ ਵਾਟਰ ਨੂੰ ਜਿਹੜਾ ਕਹਿ ਰਹੇ ਆ ਵੀ ਵਾਟਰ ਟੇਬਲ ਆਪਣਾ ਡਿਪਲੀਟ ਹੋ ਰਿਹਾ, ਉਹਦੇ ਨਾਲ ਉਹਦਾ ਕੋਈ ਕੰਸਰਨ ਨਹੀਂ। ਉਹ ਜਿਹੜੀਆਂ ਲੌਂਗ ਟਰਮ ਵੈਰਾਈਟੀਜ਼ ਆ ਉਹ ਅਸੀਂ ਵੀ ਮੰਨਦੇ।
ਅੱਗੇ ਅੱਗੇ ਦਿੱਕਤ ਆ ਸਕਦੀ ਕਿਸਾਨਾਂ ਨੂੰ ਮਾਰਕੀਟ ਦੇ ਦੇ ਵਿੱਚ, ਜਦੋਂ ਖੇਤੀਬਾੜੀ ਦੀ ਮਾਰਕੀਟਿੰਗ ਕੀਤੀ ਜਾਏਗੀ ਉਦੋਂ ਦਿੱਕਤ ਆ ਸਕਦੀ ਹੈ?
ਦੇਖੋ, ਇੱਕ ਹਿਸਾਬ ਦਾ ਸਰਕਾਰ ਨੇ ਆਲਰੇਡੀ ਅਖਤਿਆਰ ਦੇਤਾ, ਜਿਹੜੇ ਰਾਈਸ ਮਿਲਰ ਹੈ ਉਹਨਾਂ ਨੂੰ ਅਖਤਿਆਰ ਦੇਤਾ ਵੀ ਸਰ ਝੋਨਾ ਕੋਈ ਹੋਰ ਉੱਥੇ ਹੁੰਦਾ ਨਹੀਂਗਾ, ਤਾਂ ਤੁਸੀਂ ਜੇ ਲਾਉਂਗੇ ਤਾਂ ਸ਼ੈਲਰ ਵਾਲੇ ਨੇ ਕਹਿਣਾ ਵੀ ਮੈਂ ਤਾਂ ਇਹਦੇ ਤੇ ਕੱਟ ਲਾਉਂਗਾ ਸੌ, ਦੋ ਸੌ, ਤਿੰਨ ਸੌ ਦਾ। ਤਾਂ ਆਲਰੇਡੀ ਇੱਕ ਹਿਸਾਬ ਦਾ ਅਖਤਿਆਰ ਦੇਤਾ, ਕਿਸਾਨ ਨੂੰ ਬਚਾਉਣਾ ਚਾਹੀਦਾ ਸਰਕਾਰ ਨੂੰ ਇਹਦੇ ਤੇ ਅੱਗੇ ਆ ਕੇ ਜਲਦ ਉਹਨਾਂ ਨੂੰ ਕੋਈ ਐਗਰੀਕਲਚਰ ਮਿਨਿਸਟਰ ਨੂੰ ਬਿਆਨ ਦੇਣਾ ਚਾਹੀਦਾ ਤੇ ਜਿਹੜੀਆਂ ਸ਼ਾਰਟ ਟਰਮ ਵੈਰਾਈਟੀਜ਼ ਹੈ ਉਹਨਾਂ ਨੂੰ ਲੀਗਲਾਈਜ਼ ਕਰਨਾ ਚਾਹੀਦਾ।
ਹੁਣ ਇੱਕ ਫਸਲੀ ਵਿਭਿੰਨਤਾ ਦੀ ਗੱਲ ਆਉਂਦੀ ਹੈ, ਕੁਝ ਹੋਰ ਹੱਲ ਹੋ ਸਕਦੇ ਕਿ ਇਸ ਤਰੀਕੇ ਇਹਨਾਂ ਨੂੰ ਜਦੋਂ ਕੋਈ ਫੈਸਲਾ ਹੋਵੇ ਉਹਨੂੰ ਲਾਗੂ ਕਰਨ ਤੋਂ ਪਹਿਲਾਂ ਇੱਕ ਪਾਇਲਟ ਦੇ ਤੌਰ ਤੇ ਕੰਮ ਕੀਤਾ ਜਾ ਸਕੇ, ਹੋਰ ਕੋਈ ਫਾਰਮੂਲਾ ਨਿਕਲ ਸਕਦਾ ਇਸ ਦੇ ਵਿੱਚ?
ਦੇਖੋ ਕਮਲ, ਇਹ ਪਹਿਲਾਂ ਵੀ ਕਾਫੀ ਵਾਰੀ ਆਪਾਂ ਡਿਸਕਸ ਕੀਤਾ, ਇਹਦੇ ਤੇ ਇੱਕ ਬੜਾ ਸੁਖਾਲਾ ਜਿਹਾ ਫਾਰਮੂਲਾ ਜਿਹੜਾ ਮੈਂ ਪਹਿਲਾਂ ਵੀ ਕਾਫੀ ਵਾਰ ਡਿਸਕਸ ਕੀਤਾ, ਉਹ ਇਹ ਫਾਰਮੂਲਾ ਵੀ ਤੁਸੀਂ ਜਿੰਨੀ ਆਪਣੇ ਕੋਲੇ ਪੰਜਾਬ ਦੀ ਪੰਚਾਇਤੀ ਲੈਂਡ ਹੈ ਉਹਨੂੰ ਕੰਡੀਸ਼ਨਲ ਠੇਕੇ ਤੇ ਦੇ ਦਿਓ ਫਾਰਮਰ ਨੂੰ। ਉਹਨੂੰ ਕਹੋ ਵੀ ਅਸੀਂ ਤੈਨੂੰ ਠੇਕੇ ਦੇ ਦੇਤੀ, ਸਪੋਜ਼ ਕਿਸੇ ਪਿੰਡ ਕੋਲੇ ਦਸ ਕਿੱਲੇ ਹੈਗੀ ਹੈ, ਤੂੰ ਇਸ ਪਿੰਡ ਦੇ ਵਿੱਚ ਫਲਾਨੀ ਫਸਲ ਇਸ ਦਸ ਕਿੱਲਿਆਂ ਦੇ ਵਿੱਚ ਲਾਏਗਾ, ਜੇ ਤੇਰੇ ਫਸਲ ਨਹੀਂ ਹੁੰਦੀ ਤਾਂ ਅਸੀਂ ਸਰਕਾਰ ਤੈਨੂੰ ਸਾਰੀ ਭਰਪਾਈ ਕਰੂਗੀ, ਕੋਈ ਤੇਰੇ ਤੋਂ ਠੇਕਾ ਨਹੀਂ ਲਊਗੀ, ਜਿੰਨਾ ਤੇਰਾ ਖਰਚਾ ਹੋਇਆ ਪਲੱਸ ਤੈਨੂੰ ਕੁਛ ਅਸੀਂ ਬੈਨੀਫਿਟ ਵੀ ਦੇਵਾਂਗੇ। ਸੋ that ਆਪਾਂ ਨੂੰ ਕਲੀਅਰ ਹੋ ਜੇ ਵੀ ਇਸ ਏਰੀਏ ਦੇ ਵਿੱਚ ਜੇ ਆਪਾਂ ਨਰਮੇ ਦੀ ਵਜਾਨ ਕਰਦੇ ਹਾਂ ਉਹ ਹੁੰਦੀ ਵੀ ਹੈ ਕਿ ਨਹੀਂ ਹੁਣ ਹੁੰਦੀ, ਜਾਂ ਆਪਾਂ ਜੇ ਹੋਰ ਕਿਸੇ ਫਸਲ ਵੱਲ ਜਾਂਦੇ ਹਾਂ ਉਹ ਹੁੰਦੀ ਹੈ ਕਿ ਨਹੀਂ ਹੁੰਦੀ। ਇੱਕ ਤਾਂ ਸਰਕਾਰ ਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਆ ਜੂਗੀ, ਜਿਹੜੀ ਕਿ ਇੱਕ ਆਪਾਂ ਇੱਕ ਕਿਤਾਬੀ ਰਿਪੋਰਟਾਂ ਦੇ ਵਿੱਚ ਤੇ ਇੱਕ ਜਿਹੜੀ ਇੱਕ ਜਿਹੜੀ ਫੀਲਡ ਦੇ ਵਿੱਚ ਰਿਪੋਰਟ ਆਉਣੀ, ਉਹ ਦੋਨਾਂ ਦੇ ਵਿੱਚ ਡਿਫਰੈਂਸ ਹੈ। ਇਹ ਇਹਨੂੰ ਇੱਕ ਪਾਇਲਟ ਪ੍ਰੋਜੈਕਟ ਦੇ ਅਧੀਨ ਸਰਕਾਰ ਚਲਾ ਸਕਦੀ ਹੈ ਤੇ ਇਹ ਦੋਵਾਂ ਲਈ ਵਿਨ ਵਿਨ ਸਿਚੁਏਸ਼ਨ ਹੈ, ਸਰਕਾਰ ਲਈ ਵੀ ਤੇ ਫਾਰਮਰ ਲਈ ਵੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਖੇਤੀਬਾੜੀ ਮਾਹਰ ਰਵਨੀਤ ਸਿੰਘ ਬਰਾੜ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਕਹਿ ਸਕਦੇ ਹਾਈਬ੍ਰਿਡ ਝੋਨੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ, ਕਿਉਂਕਿ ਜਿਸ ਤਰੀਕੇ ਕਿਸਾਨਾਂ ਦਾ ਵੀ ਤਰਕ ਹੈ ਕਿ ਹਾਈਬ੍ਰਿਡ ਝੋਨਾ ਜੇਕਰ ਕਿਸਾਨ ਲਗਾਉਂਦੇ ਨੇ ਤਾਂ ਬਾਜ਼ਾਰ ਦੇ ਵਿੱਚ, ਮੰਡੀ ਦੇ ਵਿੱਚ ਸਿੱਧੇ ਤੌਰ ਤੇ ਕਿਸਾਨ ਦਾ ਸ਼ੋਸ਼ਣ ਹੋਏਗਾ, ਜੇਕਰ ਨਹੀਂ ਲਗਾਉਂਦੇ ਤਾਂ ਉਹਨਾਂ ਕੋਲ ਕੋਈ ਬਦਲਵਾਂ ਰਾਹ ਨਹੀਂਗਾ, ਕਿਉਂਕਿ ਹੋਰ ਕੋਈ ਝੋਨੇ ਦੀ ਕਿਸਮ ਉਸ ਇਲਾਕੇ ਦੇ ਵਿੱਚ ਹੋ ਨਹੀਂ ਸਕਦੀ। ਅਤੇ ਜੇਕਰ ਨਰਮੇ ਦੀ ਗੱਲ ਕੀਤੀ ਜਾਵੇ ਤਾਂ ਨਰਮੇ ਤੇ ਲਗਾਤਾਰ ਪਿਛਲੇ ਇੱਕ ਕਾਫੀ ਲੰਬੇ ਅਰਸੇ ਤੋਂ ਜੋ ਕਹਿ ਸਕਦੇ ਗੁਲਾਬੀ ਸੁੰਡੀ ਦੀ ਜਾਂ ਕਹਿ ਸਕਦੇ ਵੱਖ-ਵੱਖ ਜਿਹੜੇ ਕਹਿ ਸਕਦੇ ਕੀਟਨਾਸ਼ਕ ਨੇ ਉਹਨਾਂ ਦੀ ਜਿਹੜੀ ਕਹਿ ਸਕਦੇ ਆ ਮਾਰ ਆ ਉਹ ਪੈਂਦੀ ਹੋਈ ਨਜ਼ਰ ਆਈ ਆ, ਜਾਂ ਕਹਿ ਸਕਦੇ ਸੁੰਡੀਆਂ ਦੀ ਜਿਹੜੀ ਮਾਰ ਆ ਉਹ ਪੈਂਦੀ ਹੋਈ ਨਜ਼ਰ ਆਈ ਆ। ਪਰ ਹੁਣ ਦੇਖਣਾ ਇਹ ਹੋਏਗਾ ਕਿ ਇਸ ਹਾਈਬ੍ਰਿਡ ਝੋਨੇ ਦੀਆਂ ਜਿਹੜੀਆਂ ਕਿਸਮਾਂ ਨੇ ਇਹਨਾਂ ਤੇ ਬੈਨ ਇਸ ਤਰੀਕੇ ਕਾਇਮ ਰਹੇਗਾ ਜਾਂ ਕਹਿ ਸਕਦੇ ਹਾਂ ਕੁਝ ਰਾਹਤ ਜਿਹੜੀ ਕਿਸਾਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਮਿਲਦੀ ਹੋਈ ਦਿਖਾਈ ਦੇਵੇਗੀ।
ਇਸ ਮਾਮਲੇ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵੱਡਾ ਬਿਆਨ ਦਿੰਦਿਆਂ ਹੋਇਆ ਕਿਹਾ ਕਿ ਇਹ ਫੈਸਲਾ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਲਈ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਕੇਂਦਰ ਸਰਕਾਰ ਸੂਬੇ 'ਚ ਝੋਨੇ ਦੀ ਸਾਰੀ ਖਰੀਦ ਕਰਦੀ ਹੈ, ਪਰ ਹਾਈਬ੍ਰਿਡ ਝੋਨੇ ਦੇ ਚਾਵਲ ਦੀ ਕੁਆਲਿਟੀ ਠੀਕ ਨਹੀਂ ਆਉਂਦੀ ਅਤੇ ਉਹ ਆਸਾਨੀ ਦੇ ਨਾਲ ਟੁੱਟ ਜਾਂਦਾ ਹੈ। ਇਸੇ ਕਰਕੇ ਕੋਈ ਵੀ ਏਜੰਸੀ ਇਹਨਾਂ ਦੀ ਖਰੀਦ ਨਹੀਂ ਕਰਦੀ, ਜਿਸ ਕਰਕੇ ਕਿਸਾਨਾਂ ਦੀ ਫਸਲ ਮੰਡੀਆਂ 'ਚ ਰੁਲਦੀ ਰਹਿੰਦੀ ਹੈ।
ਕਿਸਾਨ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਜਿਹੜੀ ਅਸੀਂ ਖੁੱਲ੍ਹੀ ਬਹਿਸ ਸੀਗੀ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਅਸੀਂ ਉਹ 'ਚ ਆਉਣ ਨੂੰ ਤਿਆਰ ਹੈਗੇ ਹਾਂ।
ਮੁੱਖ ਮੰਤਰੀ ਸਾਹਿਬ ਨੇ ਵੀ ਉਹਨਾਂ ਨੂੰ ਕਿਹਾ ਤਾਂ ਉਹਨਾਂ ਦੀ ਤੇ ਹੈ ਠੀਕ ਹੈ, ਮੈਨੂੰ ਇਸ ਗੱਲ ਨਾਲ ਤਾਂ ਕੋਈ ਇਤਰਾਜ਼ ਨਹੀਂ ਹੈ।
ਹੂੰ ਤੇ ਗੱਲਬਾਤ ਰੱਖਣਗੇ ਸਾਹਮਣੇ ਆਪਣੀ।
ਹੋ ਸਕਦਾ ਉਹਨਾਂ ਦਾ ਆਪ ਹੀ ਰੱਖ ਲੈਣਗੇ।
ਤੇ ਇੱਕ ਕੱਲ੍ਹ ਤੋਂ ਜਿਹੜੀ ਹੈਗੀ ਆ ਧਾਨ ਦੀ ਬਿਜਾਈ ਸ਼ੁਰੂ ਕੀਤੀ ਗਈ ਤੁਸੀਂ, ਤੇ ਉਹਨੂੰ ਕਿਸ ਤਰ੍ਹਾਂ ਦੇ ਕਿ ਕਿੱਦਾਂ ਦੇ ਪ੍ਰਬੰਧ ਹੈਗੇ ਨੇ ਤੇ ਕੀ ਕਿਸਾਨਾਂ ਨੂੰ ਫਾਇਦਾ ਰਹੇਗਾ?
ਵੇਖੋ ਜੀ, ਸਰਕਾਰ ਦਾ ਕੰਮ ਹੈ ਜਿਹੜੀਆਂ ਲੋੜਾਂ ਜਿਵੇਂ ਕੋਈ ਖਾਦਾਂ ਦੀ ਹੈ, ਪਾਣੀ ਦੀ ਹੈ, ਉਹ ਬਿਜਲੀ ਦਾ ਵੀ ਪ੍ਰਬੰਧ ਕਰ ਦਿੱਤਾ ਗਿਆ ਹੈਗਾ, ਦੂਸਰਾ ਪਾਣੀ ਵੀ,
ਹੋ ਗਿਆ ਹੈਗਾ।
ਖਾਦਾਂ ਵਗੈਰਾ ਦਾ।
ਤੇ ਇੱਕ ਜਿਹੜੀ ਆਪਾਂ ਕਹਿੰਦੇ ਹਾਈਬ੍ਰਿਡ ਦੀ ਗੱਲ ਕਰਦੇ ਹਾਂ, ਆਪਾਂ ਹਾਈਬ੍ਰਿਡ ਜਿਹੜਾ ਧਾਨ ਸੀਗਾ ਉਹ ਆਪਾਂ ਬੈਨ ਲਗਾਇਆ ਹੈਗਾ, ਤੇ ਉਹਦੇ ਕੀ ਮਤਲਬ ਹੈ, ਕੀ ਮਾਇਨੇ ਹੈਗੇ ਨੇ?
ਵੈਸੇ ਜਿਹੜੀਆਂ ਪੰਜਾਬ ਦੀਆਂ ਪ੍ਰਵਾਨਿਤ ਫਸਲਾਂ ਹੈਗੀਆਂ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵਧੀਆ, ਉਹਨਾਂ ਦੇ ਚੰਗੇ ਝਾੜ ਵੀ ਬਹੁਤ ਸੋਹਣਾ, ਉਹਨਾਂ 'ਚੋਂ ਮੁਨਾਫਾ ਵੀ ਮਿਲ ਰਿਹਾ। ਕੁਛ ਥਾਵਾਂ 'ਤੇ ਇਹ ਗੱਲ ਆਈ ਹੈ ਕਿ ਜਿਹੜਾ ਖਾਰਾ ਪਾਣੀ ਹੈ ਉਹਦੇ 'ਚੋਂ ਉਹਦੇ ਵਿੱਚ ਜਿਹੜੇ ਕਈ ਜਿਹੜੀਆਂ ਹਾਈਬ੍ਰਿਡ ਕਿਸਮਾਂ ਗਿਣੀਆਂ ਜਾਂਦੀਆਂ ਉਹਨਾਂ ਨੂੰ ਜਿਹੜੀਆਂ ਦਾ ਮਤਲਬ, ਕਿਉਂਕਿ ਚੌਲ ਪੰਜਾਬ ਵਿੱਚ ਤਾਂ ਰੱਖਣੇ ਨਹੀਂ, ਪੰਜਾਬ ਸੈਂਟਰ ਗੌਰਮੈਂਟ ਨੇ ਲੈਣੇ ਆ, ਫੂਡ ਕਾਰਪੋਰੇਸ਼ਨ ਨੇ ਲੈਣੇ ਆ।
ਹੂੰ
ਉਹਨਾਂ ਨੇ ਇੱਕ ਆਪਦਾ ਮਾਪਦੰਡ ਰੱਖਿਆ ਵੀ ਜਿਹਦੇ ਟੋਟਾ ਪੈਂਦਾ ਉਹ ਅਸੀਂ ਚੌਲ ਖਰੀਦਣਾ ਨਹੀਂ, ਅਸੀਂ ਪੈਦਾ ਕਰਕੇ ਕੀ ਕਰਾਂਗੇ ਜੋ ਖਰੀਦਣਗੇ, ਇਸ ਗੱਲ ਦਾ ਵੀ ਰੌਲਾ।
ਕੈਬਨਿਟ ਮੰਤਰੀ ਖੁੱਡੀਆਂ ਨੇ ਇਹ ਵੀ ਕਿਹਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕਿਸਾਨਾਂ ਨੂੰ ਹੋਰ ਕਾਫੀ ਵਧੀਆ ਕਿਸਮਾਂ ਦੀ ਸਿਫਾਰਿਸ਼ ਕੀਤੀ ਗਈ ਹੈ, ਜੋ ਇਹਨਾਂ ਇਲਾਕਿਆਂ ਵਿੱਚ ਵਧੀਆ ਪੈਦਾਵਾਰ ਦੇ ਸਕਦੀਆਂ ਨੇ। ਉਹਨਾਂ ਇਹ ਵੀ ਦੱਸਿਆ ਕਿ ਝੋਨੇ ਦੀ ਬਿਜਾਈ ਲਈ ਕਿਸਾਨਾਂ ਨੂੰ ਬਿਨਾਂ ਰੁਕਾਵਟ ਬਿਜਲੀ ਅਤੇ ਪਾਣੀ ਮੁਹੱਈਆ ਕਰਵਾਇਆ ਜਾਵੇਗਾ, ਤਾਂ ਜੋ ਕਿਸਾਨਾਂ ਨੂੰ ਪੈਦਾਵਾਰ ਲਈ ਕੋਈ ਰੁਕਾਵਟ ਦਾ ਸਾਹਮਣਾ ਨਾ ਕਰਨਾ ਪਵੇ।
ਪਰ ਜਿਹੜਾ ਫਾਜ਼ਿਲਕਾ, ਮੁਕਤਸਰ ਦਾ ਏਰੀਆ ਦੇਖੀਏ ਤਾਂ ਉਹ ਲੋਕ ਚਾਹੁੰਦੇ ਨੇ, ਕਿਉਂਕਿ ਉੱਥੇ ਪਾਣੀ ਨਹੀਂ ਹੈਗਾ, ਕਿਉਂਕਿ ਜਿਹੜੀ ਹਾਈਬ੍ਰਿਡ ਹੈ ਹਰ ਤਰ੍ਹਾਂ ਦੇ ਪਾਣੀ 'ਚ ਹੋ ਜਾਂਦੀ ਹੈ, ਉੱਥੇ ਪਾਣੀ ਖਾਰਾ ਹੈਗਾ, ਤੇ ਉਹ ਚਾਹੁੰਦੇ ਨੇ ਕਿ ਲਗਾਈ ਜਾਵੇ, ਤੇ ਉਹਨਾਂ ਦਾ ਕੋਈ ਹੱਲ ਹੈ? ਉਹਨਾਂ ਨੂੰ ਕੀ ਸੁਝਾਅ ਹੈ ਉਹਨਾਂ ਵਾਸਤੇ?
ਵੇਖੋ ਜੀ, ਅਸੀਂ ਤਾਂ ਪ੍ਰਮਾਣਿਤ ਫਸਲਾਂ ਦੀ ਬੇਨਤੀ ਕਰ ਸਕਦੇ ਹਾਂ, ਕਿਉਂਕਿ ਜਿੱਥੇ ਵੇਚਣਾ, ਜਿਨ੍ਹਾਂ ਨੇ ਸਾਥੋਂ ਲੈ ਕੇ ਜਾਣਾ ਹੈਗਾ ਪੰਜਾਬ ਤੋਂ ਝੋਨਾ, ਚੌਲ, ਉਹ ਜਿਹੜੇ ਦਾ ਟੋਟਾ ਜ਼ਿਆਦਾ ਪੈਂਦਾ ਉਹਨੂੰ ਨਹੀਂ ਲੈਂਦੇ।
ਠੀਕ ਹੈ, ਕੇਂਦਰ ਦੀ ਜਿਹੜੀ ਬ- ਮਤਲਬ ਕਿ ਆਪਾਂ ਕੀ ਰੋਕ ਹੈਗੀ, ਉਹਦੇ ਕਾਰਨ ਕਹਿ ਰਹੇ ਹਾਂ ਆਪਾਂ।
ਕੇਂਦਰ ਕੇਂਦਰ ਵੱਲੋਂ ਨਹੀਂ, ਉਹ ਪ੍ਰਵਾਨਗੀ ਨਹੀਂ ਦਿੰਦੇ, ਚੱਕ ਚੱਕਦੇ ਨਹੀਂ ਉਹ।
ਮੰਡੀਆਂ 'ਚ ਵਿਕੇਗਾ ਨਹੀਂ।
ਹਾਂਜੀ, ਜਦ ਵਿਕਦਾ ਤਾਂ ਫਿਰ ਉਹ ਥੋੜ੍ਹੀ ਖੱਜਲ ਖੁਆਰੀ ਹੁੰਦੀ ਉਸ 'ਤੇ, ਫਿਰ ਬਾਅਦ ਵਿੱਚ ਵੱਡੇ ਰੌਲੇ ਪੈਂਦੇ ਆ। ਔਰ ਪੰਜਾਬ ਸਰਕਾਰ ਨੂੰ ਇਹਦੇ ਨਾਲ ਕੀ ਇਤਰਾਜ਼ ਹੋ ਸਕਦਾ?
ਆਖਰੀ ਸਵਾਲ ਹੈ ਕਿ ਖਾਦ, ਆਪਾਂ ਡੀਏਪੀ ਦੀ ਗੱਲ ਕਰਦੇ ਹੈਗੇ ਆ, ਡੀਏਪੀ ਦਾ ਰੌਲਾ ਪਿਆ, ਕਹਿੰਦੇ ਵੀ ਕੁਛ ਕਮੀ ਚੱਲਦੀ ਹੈ ਤੇ ਪਿੱਛੋਂ ਲੇਟ ਆ ਰਿਹਾ ਸੀਗਾ, ਤੇ ਹੁਣ ਕਿਸ ਤਰ੍ਹਾਂ ਦਾ ਹਾਲ ਹੈ?
ਨਹੀਂ, ਡੀ ਏ ਪੀ ਠੀਕ ਹੈ, ਵਾਫਰ ਤਾਂ ਨਹੀਂ ਹੁੰਦੀ, ਪਰ ਲੋੜ ਮੁਤਾਬਕ ਰੌਲਾ ਰੱਪਾ ਪਾ ਕੇ ਅਸੀਂ ਉਹਨੂੰ ਪੂਰੀ ਕਰਵਾ ਲੈਂਦੇ ਹਾਂ। ਇਹ ਆਉਣੀ ਸੈਂਟਰ ਗੌਰਮੈਂਟ ਵੱਲੋਂ ਹੁੰਦੀ, ਉਹ ਉੱਧਰੋਂ ਐਲੋਕੇਟ ਹੁੰਦੀ ਹੈ, ਔਰ ਇਹ ਸਾਰੇ ਹਿੰਦੁਸਤਾਨ 'ਚ ਇਹਦਾ ਤੋੜਾ, ਕਿਉਂਕਿ ਬਾਹਰੋਂ ਇੰਪੋਰਟ ਹੋ ਕੇ ਆਉਂਦੀ ਹੈ।
ਤੇ ਮੁੱਖ ਮੰਤਰੀ ਸਾਹਿਬ ਨੇ ਕੋਟਾ ਵਧਾਉਣ ਵਾਸਤੇ ਵੀ ਲੈਟਰ ਲਿਖਿਆ।
ਨਹੀਂ, ਉਹ ਤਾਂ ਹੈ ਵੀ ਜਿਹੜੀ ਸਾਡੀ ਲੋੜ ਆ ਉਸ ਨੂੰ ਪੂਰਾ ਕਰਕੇ ਦਿਓ ਜੀ।
ਤੇ ਕਿੰਨਾ ਕੋਟਾ? ਦੋ ਲੱਖ ਮੀਟ੍ਰਿਕ ਟਨ ਦੀ ਸੀ, ਮੈਂ ਕਿਹਾ ਕਿੰਨਾ ਮੰਗਦੇ ਆਪਾਂ ਹੁਣ?
ਆਪ ਸਾਢੇ ਤਿੰਨ ਲੱਖ ਮੀਟ੍ਰਿਕ ਟਨ।
ਸਾਢੇ, ਠੀਕ ਹੈ, ਬਿਲਕੁਲ ਸਾਢੇ ਤਿੰਨ ਲੱਖ ਮੀਟ੍ਰਿਕ ਟਨ ਜਿਹੜਾ ਹੈਗਾ ਉਹ ਕੋਟਾ, ਮਤਲਬ ਕਿ ਭਾਵ ਹੈ ਵੀ ਡੇਢ ਡੇਢ ਲੱਖ ਮੀਟ੍ਰਿਕ ਟਨ ਕੋਟਾ ਵਧਾਉਣ ਦੀ ਗੱਲ ਕੀਤੀ ਗਈ ਹੈ ਤੇ ਇਹਦਾ ਲੈਟਰ ਲਿਖ ਕੇ ਮੁੱਖ ਮੰਤਰੀ ਉਹਨਾਂ ਵੱਲੋਂ ਜਿਹੜਾ ਹੈਗਾ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਹੈਗਾ। ਹੁਣ ਦੇਖਾਂਗੇ ਕੇਂਦਰ ਇਸ ਨੂੰ ਕਿੱਦਾਂ ਪ੍ਰਵਾਨ ਕਰਦਾ, ਪਰ ਇਹ ਗੱਲ ਜ਼ਰੂਰ ਹੈ ਕਿ ਡੀਏਪੀ ਦੀ ਕਮੀ ਅੱਜ ਵੀ ਮਹਿਸੂਸ ਕੀਤੀ ਜਾਂਦੀ ਹੈ।
ਸਰਕਾਰ ਦੀ ਆਪਣੀ ਦਲੀਲ ਹੈ ਅਤੇ ਕਿਸਾਨਾਂ ਦੀ ਆਪੋ ਆਪਣੀ, ਪਰ ਸਵਾਲ ਇਹ ਹੈ ਕਿ ਹਾਈਬ੍ਰਿਡ ਝੋਨੇ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਦੀ ਮੁਸ਼ਕਲ ਦਾ ਹੱਲ ਕਿਵੇਂ ਹੋਵੇਗਾ, ਕਿਉਂਕਿ ਉਹਨਾਂ ਦੇ ਮੁਤਾਬਕ ਉਹਨਾਂ ਦੇ ਇਲਾਕਿਆਂ 'ਚ ਹਾਈਬ੍ਰਿਡ ਝੋਨੇ ਦੀ ਖੇਤੀ ਤੋਂ ਬਿਨਾਂ ਕੋਈ ਹੋਰ ਚਾਰਾ ਨਹੀਂ ਹੈ। ਕਮਲਦੀਪ ਸਿੰਘ ਅਤੇ ਮਨੋਜ ਜੋਸ਼ੀ ਦੇ ਨਾਲ ਬਿਊਰੋ ਰਿਪੋਰਟ, ਜ਼ੀ ਮੀਡੀਆ।